ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਆਪਾਂ ਜਿਹੜਾ ਝੋਨੇ ਵਾਲੇ ਖੇਤ ਦੇ ਵਿੱਚ ਜਾਲਾ ਬਣ ਜਾਂਦਾ, ਥੋੜ੍ਹੀ ਮਾਤਰਾ 'ਚ ਜਾਲਾ ਬਣਦਾ ਤਾਂ ਆਪਾਂ ਨੂੰ, ਕਿਉਂਕਿ ਖੇਤ 'ਚ ਝੋਨਾ ਲਾਉਣ ਤੋਂ ਬਾਅਦ ਕੁਝ ਦਿਨਾਂ ਬਾਅਦ ਜਿਹੜਾ ਇਹ ਜਾਲਾ ਬਣ ਜਾਂਦਾ। ਅਤੇ ਇਹਦੇ ਕਾਰਨ ਕੀ ਹੈ, ਇਹਦੇ ਫਾਇਦੇ ਜਾਂ ਨੁਕਸਾਨ, ਕਿਉਂਕਿ ਇਹਦੇ ਬਾਰੇ ਕਿਸਾਨ ਵੀਰਾਂ ਦੇ ਕੁਝ ਕਿਤੇ ਸਵਾਲ ਆਏ ਸੀਗੇ। ਕਈ ਖੇਤਾਂ ਜਿੱਥੇ ਜ਼ਿਆਦਾ ਬਣ ਜੇ ਨਾ, ਉੱਥੇ ਜਿਹੜਾ ਫੋਟ 'ਤੇ ਅਸਰ ਝੋਨੇ ਦੇ ਪੈਂਦਾ, ਖਾਸ ਤੌਰ 'ਤੇ ਰਾਠੀਆਂ ਜ਼ਮੀਨਾਂ ਕਹਿ ਲਈਏ ਜਾਂ ਪਾਣੀ ਦੀ ਕੁਆਲਿਟੀ ਜਿੱਥੇ ਇੱਕ ਨੰਬਰ ਤੋਂ ਮਾੜੀ ਆ, ਮੰਨ ਲਓ ਦੋ ਨੰਬਰ ਪਾਣੀ ਆ, ਤਿੰਨ ਨੰਬਰ ਪਾਣੀ, ਜਾਂ ਜਿਵੇਂ ਜਿਵੇਂ ਮਾੜਾ ਪਾਣੀ ਜਾਂ ਸਾਲਟ ਖੇਤ ਦੇ ਵਿੱਚ ਜ਼ਿਆਦਾ ਨੇ, ਪੀ ਐਚ ਹਾਈ ਆ। ਪੀ ਐਚ ਆਪਣੇ ਤਕਰੀਬਨ ਸਾਰੇ ਖੇਤਾਂ ਦੀ ਕੋਈ ਜਿਹੜੀ ਸੱਤ ਤੋਂ ਉੱਪਰ ਆ, ਪਰ ਜਿੱਥੇ ਬਹੁਤ ਜ਼ਿਆਦਾ ਸਾਲਟ ਨੇ ਜ਼ਮੀਨ 'ਚ ਉੱਥੇ ਜਾਲਾ ਕਈ ਵਾਰ ਜ਼ਿਆਦਾ ਬਣਦਾ। ਜਾਂ ਆਪਾਂ ਫਾਸਫੋਰਸ ਡੰਪਿੰਗ ਕਰਦੇ ਵੀ ਫਾਸਫੋਰਸ ਬਹੁਤ ਜ਼ਿਆਦਾ ਪਾ ਦਿੰਦੇ ਹਾਂ ਜ਼ਰੂਰਤ ਤੋਂ ਬਿਨਾਂ, ਉੱਥੇ ਵੀ ਇਹ ਬਣ ਜਾਂਦਾ। ਆਮ ਤੌਰ 'ਤੇ ਕਿਸਾਨ ਵੀਰ ਆ ਜਿਹੜੇ ਉਹ ਕਹਿੰਦੇ ਕਿ ਅਸੀਂ ਡਾਇਆ ਪਾ ਦਿੰਦੇ ਖੇਤ ਦੇ ਵਿੱਚ, ਖੇਤ 'ਚ ਜਾਲਾ ਬਣ ਜਾਂਦਾ, ਪਾਣੀ ਜਿਹੜਾ ਹੈਗਾ ਉਹ ਖੜ੍ਹ ਜਾਂਦਾ ਖੇਤ ਦੇ ਵਿੱਚ, ਜੀਰਦਾ ਨਹੀਂ ਝੋਨੇ ਦੇ ਵਿੱਚ, ਜਿਹੜਾ ਸਾਡੇ ਵਾਸਤੇ ਫਾਇਦੇਮੰਦ ਆ, ਫਾਇਦੇਮੰਦ ਗਿਣਦੇ ਕੋਈ ਕਿਸਾਨ ਵੀਰ। ਕਈ ਥਾਵਾਂ 'ਤੇ ਇਹ ਜਿਹੜਾ ਗਰੋਥ ਨਾਲ ਜਿਹੜਾ ਫਸਲ ਦੇ ਉੱਤੇ ਪ੍ਰਭਾਵ ਪਾਉਂਦਾ। ਸ਼ੁਰੂ ਦੇ ਵਿੱਚ ਜੇ ਜ਼ਿਆਦਾ ਬਣ ਜੇ ਨਾ, ਜ਼ਰੂਰਤ ਤੋਂ ਜ਼ਿਆਦਾ ਬਣ ਜੇ, ਤਾਂ ਉੱਥੇ ਫਿਰ ਜਿਹੜਾ ਹੈਗਾ, ਕਿਉਂਕਿ ਜ਼ਮੀਨ ਦੇ ਉੱਪਰ ਜਦੋਂ ਇਹ ਮੋਟੀ ਤਹਿ ਬਣ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਕਿ ਉੱਪਰ ਉੱਪਰ ਮਲਾਈ ਬਣੀ ਵੀ ਹੋਵੇ, ਦੁੱਧ ਦੇ ਉੱਪਰ ਜਿਵੇਂ ਮਲਾਈ ਮੋਟੀ ਛੋਈ ਆ ਜਾਂਦੀ ਹੈ, ਤਾਂ ਉਵੇਂ ਜਿਹੜਾ ਹੈਗਾ ਇਹ ਪਾਣੀ ਦੇ ਉੱਪਰ ਜਿਹੜਾ ਜਾਲਾ ਬਣ ਜਾਂਦਾ। ਉਹਦੇ ਨਾਲ ਜ਼ਮੀਨ ਦੇ ਉੱਤੇ ਨਾ ਤਾਂ ਰੋਸ਼ਨੀ ਪਹੁੰਚਦੀ ਹੈ, ਨਾ ਆਕਸੀਜਨ ਦੀ ਮੂਵਮੈਂਟ ਹੁੰਦੀ ਹੈ, ਜਿਹਦੇ ਨਾਲ ਲਾਈਟ ਅਤੇ ਆਕਸੀਜਨ ਦੀ ਮੌਜੂਦਗੀ ਕਿ ਜਿਹੜੇ ਮਾਈਕਰੋਬੀਅਲ ਐਕਟੀਵਿਟੀਜ਼ ਹੋਣੀਆਂ ਨੇ ਜਾਂ ਆਕਸੀਜਨ ਜਿਹੜੀ ਹੈਗੀ ਹੈ ਜੜ੍ਹਾਂ ਨੂੰ ਜਿਹੜੇ ਤੱਤ ਆ ਜਿਹੜੇ ਉਹ ਆਕਸੀਜਨ ਦੀ ਮੌਜੂਦਗੀ 'ਚ ਫਸਲ ਨੇ ਅਪਟੇਕ ਕਰਨੇ ਆ, ਉਹ ਨਹੀਂ ਮਿਲਦੇ, ਤਾਂ ਇਹਦੇ ਨਾਲ ਕਈ ਵਾਰ ਵਾਧਾ ਰੁਕ ਜਾਂਦਾ। ਤਾਂ ਜਿੱਥੇ ਤੁਹਾਨੂੰ ਲੱਗਦਾ ਕਿ ਪ੍ਰੋਬਲਮ ਕ੍ਰੀਏਟ ਕਰ ਰਿਹਾ, ਇਹ ਅਸਲ 'ਚ ਜਿਹੜੀ ਐਲਗੀ ਆ, ਗਰੀਨ ਐਲਗੀ ਆ, ਕਈ ਤਰ੍ਹਾਂ ਦੀਆਂ ਜਿਹੜੀਆਂ ਬਹੁਤ ਤਰ੍ਹਾਂ ਦੀਆਂ ਐਲਗੀਜ਼ ਨੇ ਜਿਹੜੀਆਂ ਇੱਕ ਆਪਾਂ ਕਈ ਕਿਸਾਨ ਵੀਰਾਂ ਨੂੰ ਕਾਈ ਕਹਿ ਦਿੰਦੇ ਆ, ਆਪਾਂ ਜਾਲਾ ਕਹਿ ਦਿੰਦੇ ਹਾਂ, ਅਸਲ 'ਚ ਇਹ ਗਰੀਨ ਐਲਗੀ ਹੈ। ਇੱਕ ਬਲਿਊ ਗਰੀਨ ਐਲਗੀ ਹੁੰਦੀ ਜਿਹੜੀ ਬਾਇਓ ਫਰਟੀਲਾਈਜ਼ਰ ਦੇ ਤੌਰ 'ਤੇ ਜਿਹੜੀ ਬਹੁਤ ਵਧੀਆ ਕੰਮ ਦਿੰਦੀ ਆ ਖੜ੍ਹੇ ਪਾਣੀ ਦੇ ਵਿੱਚ। ਇਹ ਗਰੀਨ ਐਲਗੀ ਹੈ, ਇਹ ਜਿਹੜੀ ਮੁੱਖ ਤੌਰ 'ਤੇ ਸਪਾਇਰੋਗਾਇਰਾ ਜੀਨਸ ਹੁੰਦਾ, ਇਹਦੀਆਂ ਵੱਖ-ਵੱਖ ਸਪੀਸੀਜ਼ ਨੇ ਕਈ ਤਰ੍ਹਾਂ ਦੀਆਂ, ਦੋ ਸੌ ਢਾਈ ਸੌ ਦੇ ਕਰੀਬ ਨੇ ਸਪਾਇਰੋਗਾਇਰਾ ਦੇ ਵਿੱਚ। ਅਤੇ ਇਹ ਸਪਾਇਰੋਗਾਇਰਾ ਐਲਗੀ ਵੱਜਦੀ ਹੈ, ਗਰੀਨ ਐਲਗੀ ਜਿਹੜੀ ਜ਼ਿਆਦਾ ਆਪਣੇ ਜਿਹੜੀ ਹੈਗੀ, ਇਹਨੂੰ ਵਾਟਰ ਸਿਲਕ ਵੀ ਕਹਿ ਦਿੰਦੇ ਆ, ਕਿਉਂਕਿ ਇਹਦੇ ਜਿਹੜੇ ਹੈਗੀ ਆ ਲੰਬੀ ਜਿਹੜੀ ਹੈਗੀ ਆ ਤੈਰਦੀ ਜਿਹੀ ਹੁੰਦੀ ਆ ਪਾਣੀ ਦੇ ਵਿੱਚ, ਅਤੇ ਇਹ ਬੂਟਿਆਂ ਦੇ ਆਲੇ ਦੁਆਲੇ ਜਿਹੜਾ ਹੈਗਾ ਘੇਰਾ ਜਿਹਾ ਕਾਫੀ ਬਣਾ ਲੈਂਦੀ, ਕਈ ਵਾਰ ਮੋਟੀ ਤਹਿ ਜ਼ਿਆਦਾ ਬਣ ਜਾਂਦੀ ਹੈ। ਤਾਂ ਉਹਦੇ ਕੰਟਰੋਲ ਦੇ ਵਾਸਤੇ ਕਿਸਾਨ ਵੀਰੋ ਇਹ ਹੈ, ਕੋਸ਼ਿਸ਼ ਕਰੋ ਇੱਕ ਤਾਂ ਆਪਾਂ ਜ਼ਰੂਰਤ ਤੋਂ ਬਿਨਾਂ ਫਾਸਫੋਰਸ ਨਾ ਦਈਏ ਜ਼ਮੀਨ ਦੇ ਵਿੱਚ, ਇੱਕ ਆਪਾਂ ਲਗਾਤਾਰ ਪਾਣੀ, ਮੰਨ ਲਓ ਆਪਾਂ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਪਾਣੀ ਖੜ੍ਹਾ ਕੀਤਾ, ਉਸ ਤੋਂ ਬਾਅਦ ਪਾਣੀ ਆਪਾਂ ਸੁਕਾ ਦਈਏ, ਅਲਟਰਨੇਟ ਵੈਟਿੰਗ ਅਤੇ ਡਰਾਈਂਗ। ਪਾਣੀ ਲੱਗ ਗਿਆ, ਉਹਨੂੰ ਖੇਤ ਨੂੰ ਪੂਰਾ ਹਵਾ ਲੱਗਣ ਦਿਓ ਅਤੇ ਫਿਰ ਜਿਹੜਾ ਹੈਗਾ ਆਪਾਂ ਪਾਣੀ ਛੱਡਣਾ।
ਅਤੇ ਜੇ ਜ਼ਿਆਦਾ ਬਣ ਜੇ ਫਿਰ ਆਪਾਂ ਨੂੰ ਐਂ ਕਿ ਤੁਸੀਂ ਖੇਤ ਦੇ ਵਿੱਚ ਕੋਨੋ ਵੀਡਰ ਚਲਾ ਸਕਦੇ ਆ ਖੇਤ ਦੇ ਵਿੱਚ ਦੀ ਕੋਈ, ਕਿਉਂਕਿ ਘੱਟ ਰਕਬੇ 'ਚ ਤਾਂ ਇਹ ਮੈਨੇਜਮੈਂਟ ਆਪਾਂ ਕਰ ਸਕਦੇ ਹਾਂ। ਖੇਤ 'ਚ ਕੋਨੋ ਵੀਡਰ ਚਲਾ ਤਾ, ਕੋਈ ਤਰਫਾਲੀ ਵਗੈਰਾ ਚਲਾ ਤੀ, ਜਾਂ ਖੇਤ ਦੇ ਵਿੱਚ ਆਪਾਂ ਕੋਈ ਫੱਟਾ ਬੰਨ੍ਹ ਕੇ ਦੋ ਰੱਸਿਆਂ ਦੇ ਨਾਲ ਉਹ ਮਤਲਬ ਫੇਰਤਾ, ਤਾਂ ਉਹਦੇ ਨਾਲ ਜਿਹੜਾ ਘੱਟ ਰਕਬੇ 'ਚ ਆਪਾਂ ਨੂੰ ਇਹ ਫਾਇਦਾ ਹੁੰਦਾ ਕਿ ਜਿਵੇਂ ਮੰਨ ਲਓ ਵੀਹ ਦਿਨ ਦਾ, ਪੱਚੀ ਦਿਨ ਦਾ ਝੋਨਾ ਜਾਂ ਤੀਹ ਦਿਨ ਦਾ ਝੋਨਾ, ਉਹ 'ਚ ਫੱਟਾ ਫੇਰ ਤਾਂ ਨਾਲੇ ਉਹਦੀ ਫੋਟ ਵੱਧ ਜਾਂਦੀ ਇਹਦੇ ਨਾਲ ਇਹ ਜਾਲਾ ਟੁੱਟ ਜਾਂਦਾ ਜੇ ਜ਼ਿਆਦਾ ਹੋਵੇ ਤਾਂ। ਅਤੇ ਜਾਂ ਆਪਾਂ ਕੋਨੋ ਵੀਡਰ ਫਿਰ ਤਾਂ ਉਹਦੇ ਨਾਲ ਵੀ ਐਵੇਂ ਹੀ ਹੁੰਦਾ। ਅਤੇ ਜੇ ਜ਼ਿਆਦਾ ਰਕਬਾ ਉਦੋਂ ਬਾਅਦ ਵੀ ਜਿਹੜਾ ਹੈਗਾ ਜ਼ਿਆਦਾ ਰਕਬੇ 'ਚ ਆਪਾਂ ਨੂੰ ਮੈਨੇਜ ਕਰਨਾ ਔਖਾ ਹੋ ਜਾਂਦਾ, ਤਾਂ ਫਿਰ ਤੁਸੀਂ ਜਿਹੜਾ ਕਾ ਕੁਝ ਕਿਸਾਨ ਵੀਰ ਜਿਹੜੇ ਇਹਦੇ ਵਿੱਚ ਕੋਪਰ ਸਲਫੇਟ ਆ ਜਿਹੜਾ ਨੀਲਾ ਥੋਥਾ ਤੁਸੀਂ ਵਰਤ ਸਕਦੇ ਹੋ, ਉਹ ਇਹਦਾ ਕਾਫੀ ਹੱਦ ਤੱਕ ਕੰਟਰੋਲ ਕਰ ਦਿੰਦਾ। ਜੇ ਮੋਡਰੇਟ ਆ, ਥੋੜ੍ਹਾ ਥੋੜ੍ਹਾ ਤੁਸੀਂ ਮਤਲਬ ਇਹਨੂੰ ਤੋੜਨਾ ਚਾਹੁੰਦੇ, ਜੇ ਤੁਹਾਨੂੰ ਲੱਗਦਾ ਕਿ ਫਾਇਦੇਮੰਦ, ਤੁਸੀਂ ਰਹਿਣ ਦਿਓ। ਜੇ ਤੁਹਾਨੂੰ ਲੱਗਦਾ ਕਿ ਫੋਟ ਨਹੀਂ ਹੋ ਰਹੀ, ਤੁਸੀਂ ਮੋਡਰੇਟ ਮਤਲਬ ਥੋੜ੍ਹਾ ਥੋੜ੍ਹਾ ਤਾਂ ਇੱਕ ਕਿੱਲੋ ਤੱਕ ਅਤੇ ਨਹੀਂ ਦੋ ਕਿੱਲੋ ਤੱਕ ਵੱਧ ਤੋਂ ਵੱਧ ਜਿਹੜਾ ਰੇਤਾ ਦੇ ਵਿੱਚ ਰਲਾ ਕੇ ਬਰੀਕ ਕਰਕੇ ਕੋਪਰ ਸਲਫੇਟ ਆ ਨੀਲਾ ਸੂਥਾ ਥੋਥਾ ਜਿਹੜਾ ਹੈਗਾ ਉਹਦਾ ਛਿੱਟਾ ਦੇ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਅਤੇ ਆਪਣੀ ਫਸਲ ਦੀ ਜਿਹੜੀ ਫੋਟ ਪ੍ਰਭਾਵਿਤ ਹੋ ਰਹੀ ਹੈ, ਫੋਟ ਬਿਲਕੁਲ ਨਹੀਂ ਹੋ ਰਹੀ, ਤਾਂ ਫਿਰ ਤੁਸੀਂ ਇਹ ਕਰ ਰਹੇ ਆ। ਸਭ ਤੋਂ ਟੋਪ ਦਾ ਤਰੀਕਾ ਇਹ ਹੈ ਕਿ ਖੇਤ 'ਚ ਲਗਾਤਾਰ ਪਾਣੀ ਨਾ ਖੜ੍ਹਾ ਰੱਖੋ, ਪਾਣੀ ਜਦੋਂ ਜੀਰ ਗਿਆ ਫਿਰ ਪਾਣੀ ਭਰ ਦਿਓ, ਫਿਰ ਹਵਾ ਲਵਾ ਦਿਓ। ਇਹ ਤਰੀਕਾ ਸਭ ਤੋਂ ਵਧੀਆ, ਇਹ ਤਰੀਕਾ ਸਭ ਤੋਂ ਵਧੀਆ। ਇੱਕ ਤਾਂ ਇਹਨਾਂ ਫੋਟ ਵਧੀਆ ਹੋਊ, ਜਾਲਾ ਨਹੀਂ ਖੇਤ 'ਚ ਬਹੁਤਾ ਬਣੂ। ਇੱਕ ਜਿਹੜੇ ਹਵਾ ਦੀ ਮੌਜੂਦਗੀ 'ਚ ਤੱਤ ਮਿਲਣੇ ਉਹ ਵੀ ਮਿਲੀ ਜਾਣਗੇ, ਜਿਹੜੀ ਐਨਰੋਬਿਕ ਕੰਡੀਸ਼ਨ 'ਚ ਮਿਲਣੇ ਪਾਣੀ ਖੜ੍ਹਨ ਉਹ ਵੀ ਮਿਲੀ ਜਾਣਗੇ, ਆਪਾਂ ਨੂੰ ਫਾਇਦਾ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।